ਅੱਜ ਕੱਲ੍ਹ ਕੁਛ ਖਾਣ ਪੀਣ ਦਾ ਵਿੱਚ ਫਾਸਟ ਫੂਡ ਆ ਗਿਆ।
ਠੀਕ ਹੈ।
ਜਾਂ ਮਤਲਬ ਹੋਰ ਵੀ ਗਰਮ ਚੀਜ਼ਾਂ, ਗਰਮ ਤਸੀਰ ਦੀਆਂ ਚੀਜ਼ਾਂ ਖਾਂਦੇ ਨੇ ਲੋਕ। ਹੁਣ ਮੰਨ ਲਓ ਜਦੋਂ ਸਰਦੀ ਆਉਂਦੀ ਜਾਂਦੀ ਹੈ ਤਾਂ ਇਹ ਸੋਚਦੇ ਨੇ ਕਿ ਵੀ ਬਾਹਰ ਠੰਡ ਹੈ, ਬੜੀ ਠੰਡ ਹੈ, ਬੜੀ ਠੰਡ ਹੈ। ਖਜੂਰਾਂ ਵੱਲ, ਛੁਹਾਰਿਆਂ ਵੱਲ, ਹੋਰ ਗਰਮ ਡਰਾਈ ਫਰੂਟ ਹੋ ਗਿਆ ਜਾਂ ਪੰਜੀਰੀ ਬਣਾ ਬਣਾ ਕੇ ਖਾਣਗੇ।
ਡਰਾਈ ਫਰੂਟ ਹੋ ਗਏ।
ਓਨੇ ਕੇਸ ਗਰਮੀਆਂ ਦੇ ਵਿੱਚ ਨਹੀਂ ਆਉਂਦੇ ਪੀਲੀਏ ਦੇ, ਜਿੰਨੇ ਕੇਸ ਸਰਦੀਆਂ ਦੇ ਵਿੱਚ ਪੀਲੀਏ ਦੇ ਆ ਜਾਂਦੇ। ਅੱਛਾ। ਹਾਂਜੀ, ਫਿਰ ਬੱਚਿਆਂ ਨੂੰ ਗਰਮੀ ਪਈ ਜਾਂਦੀ ਹੈ। ਜਦੋਂ ਬੱਚਿਆਂ ਨੂੰ ਗਰਮੀ ਪੈ ਜਾਂਦੀ ਹੈ, ਉਦੋਂ ਉਹਨਾਂ ਦੇ ਧਾਤ ਗਿਰਨੀ ਸ਼ੁਰੂ ਹੋ ਜਾਂਦੀ ਹੈ, ਨਾਈਟ ਫਾਲ ਹੋਈ ਜਾਂਦਾ ਹੈ। ਨਾਈਟ ਫਾਲ ਦੇ ਕਾਰਨ ਹੋਰ ਵੀ ਬੜੇ ਨੇ, ਜਿਵੇਂ ਕਿ ਗਲਤ ਮੂਵੀ ਵੇਖਦੇ ਰਹਿਣਾ ਤੇ ਉਹਦੀ ਵਜ੍ਹਾ ਕਰਕੇ ਉਹ ਦਿਮਾਗ ਤੇ ਸਾਰੀ ਰਾਤ ਚੱਲੀ ਜਾਂਦਾ, ਸੁਪਨੇ ਆਉਂਦੇ ਨੇ। ਤੇ ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਉਸ ਤੋਂ ਬਾਅਦ ਕੀ ਹੋਣਾ ਹੈ, ਸੀਮਨ ਇੰਨਾ ਪਤਲਾ ਹੋ ਜਾਣਾ ਹੈ ਕਿ ਉਹ ਤੁਮਕੇ ਤੁਮਕਾ ਆਪਣੇ ਆਪ ਹੀ ਵਗਦਾ ਰਹਿਣਾ ਜਾਂ ਪਿਸ਼ਾਬ ਦੇ ਨਾਲ ਲੱਗ ਕੇ ਆਉਣ ਲੱਗ ਪਏਗਾ, ਚੀਸ ਪੈਂਦੀ ਰਹੇਗੀ ਪਿਸ਼ਾਬ ਦੇ ਰਾਹੀਂ। ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਬੱਚਿਆਂ ਨੂੰ ਨਿੱਕੀ ਜਿਹੀ ਉਮਰ ਦੇ ਵਿੱਚ ਹੀ ਆ ਜਾਂਦੀਆਂ ਨੇ।
ਜੀ, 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 ਜੀ।
ਤੇ ਕੁਛ ਨਵੇਂ ਕਾਰਨ ਵੀ ਅੱਜ ਕੱਲ੍ਹ ਆ ਗਏ ਨੇ।
ਜਿਵੇਂ ਕਿ?
ਜਿਵੇਂ ਕਿ ਨਸ਼ੇ ਦਾ ਕਾਰਨ ਬਹੁਤ ਵੱਡਾ ਹੈ। ਨਾਮਰਦੀ ਦੇ ਵਿੱਚ ਬੜਾ ਵੱਡਾ ਰੋਲ ਹੈ ਇਹ ਨਸ਼ੇ ਦਾ। ਅਸਲ ਦੇ ਵਿੱਚ ਸਰੀਰ ਪਰਮੇਸ਼ਰ ਵੱਲੋਂ ਇਦਾਂ ਦਾ ਬਣਾਇਆ ਗਿਆ ਹੈ ਕਿ ਜੇਕਰ ਅਸੀਂ, ਉਹ ਆਦੀ ਹੋ ਜਾਂਦਾ। ਅੱਛਾ। ਤੁਸੀਂ ਨੋਟ ਕਰ ਲਓ, ਜੇ ਕੋਈ ਕੋਕ ਪੀਣ ਦਾ ਆਦੀ ਹੋ ਗਿਆ ਤਾਂ ਉਹਨੂੰ ਕੋਕ ਦੀ ਆਦਤ ਪੈ ਜਾਂਦੀ ਹੈ। ਬਿਲਕੁਲ ਠੀਕ ਹੈ। ਮੈਂ ਕੋਕ ਜਿੰਨਾ ਚਿਰ ਪੀਵਾਂਗਾ ਨਹੀਂ, ਮੇਰੇ ਸਰੀਰ ਨਹੀਂ ਉੱਠਦਾ, ਹਾਂਜੀ, ਐਨਰਜੀ ਨਹੀਂ ਆਉਂਦੀ। ਸਾਰਾ ਦਿਨ ਕਈ ਲੋਕ ਨੇ 8-10 ਕੱਪ ਸ਼ਾਮ ਤੱਕ ਚਾਹ ਆਰਾਮ ਨਾਲ ਪੀ ਜਾਂਦੇ ਨੇ। ਹਰ 2 ਘੰਟਿਆਂ ਬਾਅਦ ਚਾਹ, ਹਰ 2 ਘੰਟਿਆਂ ਬਾਅਦ ਚਾਹ। ਚਾਹ 'ਚ ਪਤਾ ਨਹੀਂ ਕਿਹੜੇ ਵਿਟਾਮਿਨ ਨੇ ਜਿਹੜੇ ਇਹਨਾਂ ਨੂੰ ਲੱਭਦੇ ਨੇ। ਤੇ <laughs> ਉਹ ਬਸ ਇੱਕ ਆਦਤ ਪੈ ਜਾਂਦੀ। ਇਸੇ ਤਰ੍ਹਾਂ ਹੀ ਨਸ਼ੇ ਦੀ ਲਤ ਲੱਗ ਜਾਂਦੀ। ਫਿਰ ਉਹ ਛੱਡਣਾ ਚਾਹੁੰਦੇ ਵੀ ਹੋਣ ਤੇ ਉਹਨਾਂ ਤੋਂ ਛੱਡੀਂਦਾ ਨਹੀਂ, ਜਾਂ ਉਹਨਾਂ ਦਾ ਮਾਈਂਡ ਹੀ ਨਹੀਂ ਇੰਨੇ ਵਧੀਆ ਤਰੀਕੇ ਨਾਲ ਬਣਦਾ। ਨਹੀਂ ਤੇ ਨਸ਼ੇ ਦੀ ਕਿਹੜੀ ਗੱਲ ਹੈ, ਅਸੀਂ ਤਾਂ 15 ਦਿਨਾਂ ਦੇ ਵਿੱਚ ਨਸ਼ਾ ਛਡਾ ਦਿੰਦੇ ਹਾਂ। ਅਸੀਂ ਦਾਅਵਾ ਕਰਦੇ ਹਾਂ, ਜੇ 15ਵੇਂ ਦਿਨ, 16ਵੇਂ ਦਿਨ ਮਰੀਜ਼ ਦੀਆਂ ਕਿਤੇ ਲੱਤਾਂ ਵੀ ਪੀੜ ਹੋ ਜਾਣ ਤਾਂ। ਅੱਛਾ। ਹਾਂ, ਅਸੀਂ ਪਹਿਲੇ ਦਿਨ ਨਸ਼ਾ ਬੰਦ ਕਰ ਦਿੰਦੇ ਹਾਂ।
ਠੀਕ ਹੈ।
15 ਦਿਨਾਂ ਬਾਅਦ ਅਸੀਂ ਦਵਾਈ, ਮਤਲਬ 15 ਦਿਨ ਖਵਾਈ ਦੀ ਹੈ, 15 ਦਿਨਾਂ ਬਾਅਦ ਦਵਾਈ ਵੀ ਬੰਦ ਹੋ ਜਾਂਦੀ। ਅੱਜ ਕੱਲ੍ਹ ਕੁਛ ਖਾਣ ਪੀਣ ਦਾ ਵਿੱਚ ਫਾਸਟ ਫੂਡ ਆ ਗਿਆ।
ਠੀਕ ਹੈ।
ਜਾਂ ਮਤਲਬ ਹੋਰ ਵੀ ਗਰਮ ਚੀਜ਼ਾਂ, ਗਰਮ ਤਸੀਰ ਦੀਆਂ ਚੀਜ਼ਾਂ ਖਾਂਦੇ ਨੇ ਲੋਕ। ਹੁਣ ਮੰਨ ਲਓ ਜਦੋਂ ਸਰਦੀ ਆਉਂਦੀ ਜਾਂਦੀ ਹੈ ਤਾਂ ਇਹ ਸੋਚਦੇ ਨੇ ਕਿ ਵੀ ਬਾਹਰ ਠੰਡ ਹੈ, ਬੜੀ ਠੰਡ ਹੈ, ਬੜੀ ਠੰਡ ਹੈ। ਤਾਂ ਐਵੇਂ ਕਰਕੇ ਫਿਰ ਖਜੂਰਾਂ ਵੱਲ, ਛੁਹਾਰਿਆਂ ਵੱਲ, ਹੋਰ ਗਰਮ ਡਰਾਈ ਫਰੂਟ ਹੋ ਗਿਆ ਜਾਂ ਪੰਜੀਰੀ ਬਣਾ ਬਣਾ ਕੇ ਖਾਣਗੇ ਤੇ ਉਹਦਾ ਅਸਰ ਜਿਹੜਾ ਹੈ ਉਹ ਗਲਤ ਵਾਲੇ ਪਾਸੇ ਪੈ ਜਾਂਦਾ ਹੈ।
ਡਰਾਈ ਫਰੂਟ ਹੋ ਗਏ। ਠੀਕ ਹੈ।
ਓਨੇ ਕੇਸ ਗਰਮੀਆਂ ਦੇ ਵਿੱਚ ਨਹੀਂ ਆਉਂਦੇ ਪੀਲੀਏ ਦੇ, ਜਿੰਨੇ ਕੇਸ ਸਰਦੀਆਂ ਦੇ ਵਿੱਚ ਪੀਲੀਏ ਦੇ ਆ ਜਾਂਦੇ ਨੇ। ਅੱਛਾ। ਹਾਂਜੀ, ਤੇ ਇਸੇ ਤਰ੍ਹਾਂ ਹੀ ਫਿਰ ਬੱਚਿਆਂ ਨੂੰ ਗਰਮੀ ਪਈ ਜਾਂਦੀ ਹੈ। ਜਦੋਂ ਬੱਚਿਆਂ ਨੂੰ ਗਰਮੀ ਪੈ ਜਾਂਦੀ ਹੈ, ਉਦੋਂ ਉਹਨਾਂ ਦੇ ਧਾਤ ਗਿਰਨੀ ਸ਼ੁਰੂ ਹੋ ਜਾਂਦੀ ਹੈ, ਨਾਈਟ ਫਾਲ ਹੋਈ ਜਾਂਦਾ ਹੈ। ਨਾਈਟ ਫਾਲ ਦੇ ਕਾਰਨ ਹੋਰ ਵੀ ਬੜੇ ਨੇ, ਜਿਵੇਂ ਕਿ ਗਲਤ ਮੂਵੀ ਵੇਖਦੇ ਰਹਿਣਾ ਤੇ ਉਹਦੀ ਵਜ੍ਹਾ ਕਰਕੇ ਉਹ ਦਿਮਾਗ ਤੇ ਸਾਰੀ ਰਾਤ ਚੱਲੀ ਜਾਂਦਾ, ਸੁਪਨੇ ਆਉਂਦੇ ਨੇ ਤੇ ਫਿਰ ਨਾਈਟ ਫਾਲ ਹੋ ਜਾਂਦਾ। ਠੀਕ ਹੈ, ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਉਸ ਤੋਂ ਬਾਅਦ ਕੀ ਹੋਣਾ ਹੈ, ਸੀਮਨ ਇੰਨਾ ਪਤਲਾ ਹੋ ਜਾਣਾ ਹੈ ਕਿ ਉਹ ਤੁਮਕੇ ਤੁਮਕਾ ਆਪਣੇ ਆਪ ਹੀ ਵਗਦਾ ਰਹਿਣਾ ਜਾਂ ਪਿਸ਼ਾਬ ਦੇ ਨਾਲ ਲੱਗ ਕੇ ਆਉਣ ਲੱਗ ਪਏਗਾ, ਚੀਸ ਪੈਂਦੀ ਰਹੇਗੀ ਪਿਸ਼ਾਬ ਦੇ ਰਾਹੀਂ।
ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਬੱਚਿਆਂ ਨੂੰ ਨਿੱਕੀ ਜਿਹੀ ਉਮਰ ਦੇ ਵਿੱਚ ਹੀ ਆ ਜਾਂਦੀਆਂ ਨੇ।
ਜੀ, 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 ਜੀ।
ਤੇ ਕੁਝ ਨਵੇਂ ਕਾਰਨ ਵੀ ਅੱਜ ਕੱਲ੍ਹ ਆ ਗਏ ਨੇ।
ਜਿਵੇਂ ਕਿ?
ਜਿਵੇਂ ਕਿ ਨਸ਼ੇ ਦਾ ਕਾਰਨ ਬਹੁਤ ਵੱਡਾ ਹੈ। ਨਾਮਰਦੀ ਦੇ ਵਿੱਚ ਬੜਾ ਵੱਡਾ ਰੋਲ ਹੈ ਇਹ ਨਸ਼ੇ ਦਾ। ਅਸਲ ਦੇ ਵਿੱਚ ਸਰੀਰ ਪਰਮੇਸ਼ਰ ਵੱਲੋਂ ਇਦਾਂ ਦਾ ਬਣਾਇਆ ਗਿਆ ਹੈ ਕਿ ਜੇਕਰ ਅਸੀਂ, ਉਹ ਆਦੀ ਹੋ ਜਾਂਦਾ। ਅੱਛਾ। ਤੁਸੀਂ ਨੋਟ ਕਰ ਲਓ, ਜੇ ਕੋਈ ਕੋਕ ਪੀਣ ਦਾ ਆਦੀ ਹੋ ਗਿਆ ਤਾਂ ਉਹਨੂੰ ਕੋਕ ਦੀ ਆਦਤ ਪੈ ਜਾਂਦੀ ਹੈ। ਬਿਲਕੁਲ ਠੀਕ ਹੈ। ਮੈਂ ਕੋਕ ਜਿੰਨਾ ਚਿਰ ਪੀਵਾਂਗਾ ਨਹੀਂ, ਮੇਰੇ ਸਰੀਰ ਨਹੀਂ ਉੱਠਦਾ, ਹਾਂਜੀ, ਐਨਰਜੀ ਨਹੀਂ ਆਉਂਦੀ।
ਚਾਹ ਦੀ ਗੱਲ ਲੈ ਲਓ।
ਹਾਂ, ਚਾਹ ਦੀ ਗੱਲ ਲੈ ਲਓ। ਸਾਰਾ ਦਿਨ ਕਈ ਲੋਕ ਨੇ 8-10 ਕੱਪ ਸ਼ਾਮ ਤੱਕ ਚਾਹ ਆਰਾਮ ਨਾਲ ਪੀ ਜਾਂਦੇ ਨੇ। ਹਰ 2 ਘੰਟਿਆਂ ਬਾਅਦ ਚਾਹ, ਹਰ 2 ਘੰਟਿਆਂ ਬਾਅਦ ਚਾਹ। ਚਾਹ 'ਚ ਪਤਾ ਨਹੀਂ ਕਿਹੜੇ ਵਿਟਾਮਿਨ ਨੇ ਜਿਹੜੇ ਇਹਨਾਂ ਨੂੰ ਲੱਭਦੇ ਨੇ। ਤੇ <laughs> ਉਹ ਬਸ ਇੱਕ ਆਦਤ ਪੈ ਜਾਂਦੀ। ਇਸੇ ਤਰ੍ਹਾਂ ਹੀ ਨਸ਼ੇ ਦੀ ਲਤ ਲੱਗ ਜਾਂਦੀ ਹੈ।
ਠੀਕ ਹੈ।
ਤੇ ਉਹ ਫਿਰ ਉਹਨੂੰ ਛੱਡਣਾ ਚਾਹੁੰਦੇ ਵੀ ਹੋਣ ਤੇ ਉਹਨਾਂ ਤੋਂ ਛੱਡੀਂਦਾ ਨਹੀਂ, ਜਾਂ ਉਹਨਾਂ ਦਾ ਮਾਈਂਡ ਹੀ ਨਹੀਂ ਇੰਨੇ ਵਧੀਆ ਤਰੀਕੇ ਨਾਲ ਬਣਦਾ। ਨਹੀਂ ਤੇ ਨਸ਼ੇ ਦੀ ਕਿਹੜੀ ਗੱਲ ਹੈ, ਅਸੀਂ ਤਾਂ 15 ਦਿਨਾਂ ਦੇ ਵਿੱਚ ਨਸ਼ਾ ਛਡਾ ਦਿੰਦੇ ਹਾਂ।
15 ਦਿਨਾਂ 'ਚ ਜੀ?
ਸਿਰਫ ਅਸੀਂ ਦਾਅਵਾ ਕਰਦੇ ਹਾਂ, ਜੇ 15ਵੇਂ ਦਿਨ, 16ਵੇਂ ਦਿਨ ਮਰੀਜ਼ ਦੀਆਂ ਕਿਤੇ ਲੱਤਾਂ ਵੀ ਪੀੜ ਹੋ ਜਾਣ ਤਾਂ। ਅੱਛਾ। ਹਾਂ, ਅਸੀਂ ਪਹਿਲੇ ਦਿਨ ਨਸ਼ਾ ਬੰਦ ਕਰ ਦਿੰਦੇ ਹਾਂ।
ਠੀਕ ਹੈ।
15 ਦਿਨਾਂ ਬਾਅਦ ਅਸੀਂ ਦਵਾਈ, ਮਤਲਬ 15 ਦਿਨ ਖਵਾਈ ਦੀ ਹੈ, 15 ਦਿਨਾਂ ਬਾਅਦ ਦਵਾਈ ਵੀ ਬੰਦ ਹੋ ਜਾਂਦੀ ਹੈ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹਨਾਂ ਤੋਂ ਇਲਾਵਾ 15 ਚੀਜ਼ਾਂ ਹੋਰ ਨੇ, ਪਲੱਸ ਭਸਮਾਂ ਨੇ। ਅੱਛਾ। ਇਹ ਸਾਰੀਆਂ ਮਿਕਸ ਕਰਕੇ ਫਿਰ ਅਸੀਂ ਨੁਸਖਾ ਬਣਾਉਂਦੇ ਹਾਂ।
ਜੀ, ਜੀ।
ਜਿਹਨੂੰ ਧਾਂਦ ਪੈਂਦੀ ਹੈ।
ਅੱਛਾ ਜੀ।
ਤੇ ਜਾਂ ਜਿਹਦੀ ਟਾਈਮਿੰਗ ਜ਼ੀਰੋ। ਹੁਣ ਇਹਦੀ ਆਪਾਂ ਪਖਾਨ ਭੇਦ ਦੀ ਗੱਲ ਕਰੀਏ, ਇਹ ਗਰਮ ਨਹੀਂ, ਇਹਦੀ ਤਸੀਰ ਠੰਡੀ ਆ।
ਠੀਕ ਹੈ।
ਇਹ ਠੰਡੀ ਹੈ ਤੇ ਇਹ ਕੀ ਕਰਦੀ ਹੈ, ਜਿਨ੍ਹਾਂ ਨੂੰ ਧਾਂਦ ਪੈ ਰਹੀ ਹੈ, ਜਿਨ੍ਹਾਂ ਦੀ ਟਾਈਮਿੰਗ ਜ਼ੀਰੋ ਹੈ। ਹਾਂਜੀ। ਕਈ ਲਗੇ ਲਗੇ ਜਾਂਦੇ ਵਾਪਸ ਆ ਜਾਂਦੇ ਨੇ, ਇਹ ਉਹਨਾਂ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਹੈ। ਉੱਥੇ ਕਾਰਨ ਇਹੀ ਬਣਦਾ ਹੈ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ ਹੈ।
ਠੀਕ ਹੈ।
ਇੱਥੋਂ ਇੰਡੀਆ ਨਾਲੋਂ ਹੈਵੀ ਕੰਮ ਨੇ ਉੱਥੇ। ਠੀਕ ਹੈ। ਜ਼ਿਆਦਾ ਕਰਨੇ ਪੈਂਦੇ ਆ। ਖੜੀ ਲੱਤ ਰਹਿਣਾ ਪੈਂਦਾ, ਉਹ ਤਾਂ ਬੈਂਚ ਤੱਕ ਨਹੀਂ ਦਿੰਦੇ ਬੈਠਣ ਵਾਸਤੇ, ਕੁਰਸੀਆਂ ਨਹੀਂ ਦਿੰਦੇ।
ਠੀਕ ਹੈ।
ਜੇ 8 ਘੰਟੇ ਡਿਊਟੀ ਹੈ ਤੇ ਖੜ ਕੇ ਕਰਨੀ।
ਠੀਕ ਹੈ।
ਉਹ ਇਸ ਵਜ੍ਹਾ ਕਰਕੇ ਉਹਨਾਂ ਦੀ ਐਨਰਜੀ ਜਿਹੜੀ ਹੈ ਕਾਫੀ ਵੇਸਟ ਹੁੰਦੀ ਹੈ।
ਓਕੇ।
ਤੇ ਜੇ ਕੋਈ ਟਰੱਕ ਚਲਾਉਣ ਲੱਗ ਪਿਆ ਤੇ ਉਹ 14-14 ਘੰਟੇ ਜਾਂ ਮਤਲਬ ਲੰਬੇ ਸਮੇਂ ਵਾਸਤੇ ਹੀ ਉਹ ਟਰੱਕ ਚਲਾਉਂਦਾ।
ਠੀਕ ਹੈ।
ਘੱਟੋ ਘੱਟ ਐਵੇਂ ਆ 14, 15, 16 ਘੰਟੇ, 18 ਘੰਟੇ, ਕਈ ਕਈ ਤਾਂ ਇੰਨਾ ਲੰਬਾ ਸਫ਼ਰ ਕਰਦੇ ਨੇ ਟਰੱਕ ਤੇ। ਤੇ ਉਹ ਨਾ ਉਹਦੀ ਵਜ੍ਹਾ ਕਰਕੇ ਜਦੋਂ ਬੈਠੇ ਹੀ ਰਹਿਣਾ, ਬੈਠਕ ਇੰਨੀ ਲੰਬੀ ਹੋ ਜਾਂਦੀ ਹੈ, ਬੈਠਕ ਲੰਬੀ ਹੋਣ ਦੀ ਵਜ੍ਹਾ ਕਰਕੇ ਤੇ ਫਿਰ ਜਿਹੜਾ ਲਿੰਗ ਹੈ ਉਹ ਸੁੱਕਣਾ ਸ਼ੁਰੂ ਹੋ ਜਾਂਦਾ, ਨਾੜਾਂ ਮਰਨੀਆਂ ਸ਼ੁਰੂ ਹੋ ਜਾਂਦੀਆਂ। ਇਸ ਬੈਠਣ ਤੇ ਡਰਾਈਵਿੰਗ ਕਰਨ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੈਗਾ।
ਠੀਕ ਹੈ।
ਹਾਂ, ਉਹ ਸਾਰੇ ਸਰੀਰ ਨੂੰ ਹੋਰ ਤਰ੍ਹਾਂ ਦਾ ਕਰ ਦਿੰਦਾ, ਵੀਕ ਕਰ ਦਿੰਦਾ।
ਠੀਕ ਹੈ।
ਤੇ ਚਲੋ ਇਹ ਬੈਠਣ ਦੀ ਗੱਲ ਵੱਖਰੀ ਹੈ।
ਠੀਕ ਹੈ।
ਤੇ ਰਹੀ ਗੱਲ ਇਹ ਕਿ ਅਸੀਂ, ਮਤਲਬ ਉੱਥੇ ਮੈਂ ਨੋਟ ਕੀਤਾ ਹੈ ਕਿ ਬੱਚਿਆਂ ਨੂੰ ਆਹ ਪ੍ਰੋਬਲਮ ਆ ਰਹੀਆਂ ਨੇ। ਤੇ ਉਹਦੇ ਲਈ ਅਸੀਂ ਇੱਕ ਨੁਸਖਾ ਤਿਆਰ ਕਰ ਰਹੇ ਹਾਂ। ਅੱਛਾ। ਤੇ ਕਰ ਦਿੱਤਾ ਹੈ ਤੇ ਮਤਲਬ ਆ ਵੀ ਬੇਟਾ ਕੈਪਸੂਲ ਭਰਦਾ ਪਿਆ ਹੈ।
ਠੀਕ ਹੈ।
ਤੇ ਉਹ ਅਸਲ ਦੇ ਵਿੱਚ ਇਹ ਚੀਜ਼ਾਂ ਤੋਂ ਇਲਾਵਾ ਹੋਰ ਜੜੀ ਬੂਟੀਆਂ ਤੇ ਵਿੱਚ ਭਸਮਾਂ ਮਿਕਸ ਕਰਕੇ ਫਿਰ ਅਸੀਂ ਨੁਸਖਾ ਤਿਆਰ ਕਰਾਉਂਦੇ ਆਂ।
ਠੀਕ ਹੈ।
ਤਿਆਰ ਕਰਦੇ ਆਂ।
ਠੀਕ ਹੈ।
ਤੇ ਕੈਪਸੂਲ ਖਾਣੇ ਸੌਖੇ ਹੋ ਜਾਂਦੇ ਨੇ ਪਾਊਡਰ ਫਾਰਮ 'ਚ, ਨਾਲੇ ਜੇ ਅਸੀਂ ਕੈਨੇਡਾ ਜਾਂ ਹੋਰ ਕਿਸੇ ਮੁਲਕਾਂ 'ਚ ਭੇਜਦੇ ਆਂ ਤੇ ਪਾਊਡਰ ਫਾਰਮ 'ਚ ਨਹੀਂ ਜਾਂਦਾ।
ਠੀਕ ਹੈ, ਠੀਕ ਹੈ।
ਫਿਰ ਇਸ ਕਰਕੇ ਕੈਪਸੂਲ ਫਾਰਮ ਦੇ ਵਿੱਚ ਅਸੀਂ ਭਰ ਦਿੰਦੇ ਆਂ।
ਜੀ, ਜੀ, ਜੀ।
ਤੇ ਉਹ ਪੇਸ਼ੈਂਟਾਂ ਨੂੰ ਦੇਈ ਦਾ, ਮਿੰਟੋ ਮਿੰਟ ਠੀਕ ਹੋ ਜਾਂਦਾ। ਸਾਡੇ ਕੋਲ ਆਉਂਦੇ ਨੇ ਪੇਸ਼ੈਂਟ ਏਦਾਂ ਹੀ, ਜਿਹੜੇ ਕਹਿੰਦੇ ਨੇ, ਹਾਂ, ਸਾਡਾ 2 ਦਿਨਾਂ ਬਾਅਦ ਵਿਆਹ ਹੈ ਤੇ ਵੀ ਸਾਡਾ ਕੋਈ ਹੱਲ ਕੱਢ ਦਿਓ, ਤੇ ਅਸੀਂ ਹੱਲ ਕੱਢ ਦਿੰਦੇ ਆਂ, ਕੋਈ ਗੱਲ ਹੀ ਨਹੀਂ ਹੈਗੀ।
ਆਉਂਦੇ ਵੀ ਨੇ।
ਐਵੇਂ ਇੱਕ ਹਊਆ ਬਣਿਆ ਹੋਇਆ ਹੈ, ਐਡੀ ਕੋਈ ਗੱਲ ਨਹੀਂ ਹੈਗੀ। ਅੱਛਾ। ਹਾਂ, ਹਊਆ ਜ਼ਿਆਦਾ ਬਣ ਗਿਆ ਹੈ। ਉਹ ਫਿਰ ਦਿਮਾਗ ਦੇ ਉੱਤੇ ਹੈਵੀ ਇੰਨਾ ਜ਼ਿਆਦਾ ਹੋ ਜਾਂਦਾ ਕਿ ਬੱਚਿਆਂ ਦੇ ਉੱਧਰਲੇ ਪਾਸੇ ਧਿਆਨ ਹੀ ਨਹੀਂ ਜਾਂਦੇ। ਤੇ ਐਸੀ ਕੋਈ ਗੱਲ ਨਹੀਂ ਹੈਗੀ, ਅਸੀਂ ਉਹਨਾਂ ਨੂੰ ਦਿਮਾਗ ਤੋਂ ਵੀ ਵਾਸ਼ ਕਰ ਦਈ ਦਾ ਹੈ ਔਰ ਮੈਡੀਸਨ ਦੇਈ ਦੀ ਹੈ। ਜਿਹੜੀਆਂ ਨਾੜਾਂ ਕਮਜ਼ੋਰ ਹੋ ਗਈਆਂ, ਜਿਨ੍ਹਾਂ 'ਚ ਬਲੱਡ ਨਹੀਂ ਜਾਣ ਡਿਆ, ਬਲੱਡ ਜਾਂਦਾ। ਸਾਡੇ ਮੁਤਾਬਕ ਤਾਂ ਮਰਨ ਤੱਕ ਕਰ ਸਕਦਾ। ਹਾਂ, ਕਹਿੰਦੇ ਹੁੰਦੇ ਨੇ, ਘੋੜਾ ਤੇ ਆਦਮੀ ਇਹ ਕਦੀ ਬੁੱਢੇ ਨਹੀਂ ਹੁੰਦੇ, ਇਹਨਾਂ ਨੂੰ ਖੁਰਾਕ ਮਿਲਣੀ ਚਾਹੀਦੀ ਹੈ। ਅੱਛਾ। ਅਸੀਂ ਸੋਚਦੇ ਹਾਂ ਕਿ ਜਿਹੜੀ ਅਸੀਂ ਆਮ ਖੁਰਾਕ ਖਾਂਦੇ ਆਂ, ਰੋਟੀ ਖਾਂਦੇ ਆਂ, ਦੁੱਧ ਪੀਂਦੇ ਆਂ, ਦਹੀਂ ਖਾਂਦੇ ਆਂ, ਤੇ ਵੀ ਇਹੀ ਖੁਰਾਕ, ਇਹੀ ਖੁਰਾਕ ਨਹੀਂ ਹੈ।
ਠੀਕ ਹੈ।
ਇਹਦੇ ਤੋਂ ਉੱਤੇ ਜਿਹੜੀ ਜੜੀ ਬੂਟੀਆਂ ਤੋਂ ਬਣਾਇਆ ਹੋਏ ਨੁਸਖੇ ਜਿਹੜੇ ਤਿਆਰ ਕੀਤੇ ਹੁੰਦੇ ਨੇ, ਹਾਂਜੀ, ਉਹ ਜਿਹੜੀ ਵੀਕਨੈਸ ਆਂਦੀ ਹੈ, ਉਹਨੂੰ ਕਵਰ ਕਰ ਜਾਂਦੀ ਹੈ ਬਿਲਕੁਲ। ਤੇ ਉਹ ਫਿਰ ਜਿਹੜੇ ਮਤਲਬ ਜਿੰਨੀ ਮਰਜ਼ੀ ਏਜ ਹੋਵੇ, ਅੱਛਾ, ਉਹ ਹੌਲੀ ਹੌਲੀ ਨਾਲੋਂ ਨਾਲ ਕਵਰ ਕਰੀ ਜਾਓ, ਉਹਨੂੰ ਖੁਰਾਕ ਦਿੱਤੀ ਜਾਓ ਤੇ ਕਦੀ ਬੁੱਢੇ। ਇਹਨੇ ਧਾਤ ਵੀ ਰੋਕ ਦੇਣੀ ਹੈ, ਨਾਈਟਫਾਲ ਰੋਕ ਦੇਣਾ ਹੈ ਔਰ ਟਾਈਮਿੰਗ ਵਧਾ ਦੇਣੀ ਹੈ। ਅੱਛਾ। ਔਰ ਜਦੋਂ ਇਹ ਸਾਰੇ ਨੁਸਖਿਆਂ ਦੇ ਵਿੱਚ ਇਕੱਠਾ ਹੋ ਜਾਂਦੀ ਹੈ ਤੇ ਫਿਰ ਬੱਲੇ ਬੱਲੇ ਹੋ ਜਾਂਦੀ ਹੈ। ਅੱਛਾ। ਹਾਂਜੀ, ਹੁਣ ਜਿਵੇਂ ਕੌਂਚ ਬੀਜ ਹੈ, ਇਹਨਾਂ ਨੂੰ ਜਦੋਂ ਤਿਆਰ ਕਰਕੇ ਅਸੀਂ ਜਦੋਂ ਕਰਦੇ ਹਾਂ, ਤੇ ਇਹ ਨਾਲ ਮਿਕਸ ਕਰੀਦੇ ਆ ਤੇ ਬਸ ਇਸੇ ਤਰ੍ਹਾਂ ਹੀ ਬਸ ਜਿਹੜਾ ਮਰਜ਼ੀ ਪੇਸ਼ੈਂਟ ਭਾਵੇਂ ਸਰੀਰਕ ਰੂਪ ਦੇ ਵਿੱਚ ਵੀਕ ਹੋਵੇ, ਤੇ ਭਾਵੇਂ ਸੈਕਸ ਰੂਪ ਦੇ ਵਿੱਚ ਵੀਕ ਹੋਵੇ, ਦੋਵੇਂ ਧਿਰਾਂ ਹੀ ਠੀਕ ਹੋ ਜਾਂਦੀਆਂ ਨੇ।
ਠੀਕ ਹੈ। ਠੀਕ ਹੈ।
ਇੱਥੋਂ ਤੱਕ ਕਿ ਨਸ਼ੇ ਖਾ ਖਾ ਕੇ ਬਿਲਕੁਲ ਡੈੱਡ ਹੋ ਗਿਆ ਹੋਵੇ, ਉਹ ਵੀ ਸਾਡੇ ਕੋਲ ਮੈਡੀਸਨ ਲਿਜਾਵੇ।
ਠੀਕ ਹੈ।
ਤੇ ਅਸੀਂ ਨਸ਼ਾ ਵੀ ਛੁਡਾ ਦਿੰਦੇ ਜੇ, 15 ਦਿਨਾਂ 'ਚ ਨਸ਼ਾ ਛੱਡਿਆ ਜਾਣਾ, ਉਸ ਤੋਂ ਬਾਅਦ ਇਹਦੇ ਵਾਸਤੇ ਦਵਾਈ ਦਿਆਂਗੇ ਨਮਰਦੀ ਵਾਸਤੇ, ਤੇ ਬੰਦਾ ਲੋਹੇ ਵਰਗਾ ਹੋ ਜਾਊਗਾ।
ਜੀ, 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 ਜੀ।
ਹਾਂ, ਇਹਦੇ ਤੋਂ ਇਲਾਵਾ ਸਾਡੇ ਕੋਲ ਇਸ ਤਰ੍ਹਾਂ ਦੀਆਂ ਮੈਡੀਸਨਾਂ ਵੀ ਹੈਗੀਆਂ ਨੇ, ਜੇ ਕਿਸੇ ਦਾ ਸ਼ੌਂਕ ਹੈ ਟਾਈਮ ਦੇ ਟਾਈਮ ਖਾਣ ਵਾਸਤੇ ਮੈਡੀਸਨ, ਅੱਛਾ, ਤਾਂ ਉਹ ਵੀ ਬੜੇ ਵਧੀਆ ਉਸ ਦੇ ਰਿਜ਼ਲਟ ਨੇ। ਨਹੀਂ, ਐਸੀ ਕੋਈ ਗੱਲ ਨਹੀਂ ਸਾਡੀ ਮੈਡੀਸਨ ਨਾਲ, ਕਿਉਂਕਿ ਇਹ ਆਯੁਰਵੈਦਿਕ ਹੋਣ ਕਰਕੇ ਬਿਲਕੁਲ ਬਿਲਕੁਲ ਪਿਓਰ ਆਯੁਰਵੈਦਿਕ ਹੈ।
ਟੋਟਲ ਆਯੁਰਵੈਦਿਕ ਹੈ?
ਅੱਛਾ। ਔਰ ਹਾਂ, ਬਿਲਕੁਲ ਜੀ, ਇਹਨੂੰ ਲੋੜ ਵੇਲੇ ਖਾਣਾ ਹੁੰਦਾ।
ਠੀਕ ਹੈ।
ਤੇ ਬਸ ਬੱਲੇ ਬੱਲੇ ਕਰਾ ਦਿੰਦੇ। ਇਹ ਜਿਹੜੀਆਂ ਜੜੀ ਬੂਟੀਆਂ ਨੇ, ਜਿਵੇਂ ਹੁਣ ਮੂਸਲੀ ਦੀ ਗੱਲ ਕਰ ਲਈਏ, ਤੇ ਉਹਨੇ ਇਕੱਲੀ ਸੈਕਸ ਨਹੀਂ ਠੀਕ ਕਰਨੀ। ਹਾਂਜੀ। ਉਹਨੇ ਇਕੱਲੀ ਨਮਰਦੀ ਠੀਕ ਨਹੀਂ ਕਰਨੀ, ਉਹਨੇ ਇਕੱਲਾ ਵੀਰਜ ਨੂੰ ਸੰਘਣਾ ਨਹੀਂ ਕਰਨਾ, ਉਹਨੇ ਇਕੱਲੇ ਸ਼ੁਕਰਾਣੂ ਨਹੀਂ ਬਣਾਣੇ, ਉਹਨੇ ਤੁਹਾਡਾ ਕੈਲਸ਼ੀਅਮ ਵੀ ਪੂਰਾ ਕਰ ਦੇਣਾ। ਅੱਛਾ। ਹਾਂ, ਉਹਨੇ ਸਰੀਰ ਨੂੰ ਸਾਰੇ ਤਰ੍ਹਾਂ ਤਾਕਤ ਦੇਣੀ। ਇਸੇ ਤਰ੍ਹਾਂ ਹੀ ਇਹ ਟੋਟਲ ਜਦੋਂ ਰਲ ਜਾਂਦੀਆਂ ਨੇ, ਇਹਨਾਂ ਨੇ ਟੋਟਲ ਬਾਡੀ ਨੂੰ ਤਾਕਤ ਦੇਣੀ ਹੁੰਦੀ ਹੈ, ਕਿਉਂਕਿ ਇਹਨਾਂ ਨੂੰ ਇਕੱਲਾ ਸਿਖਾਇਆ ਨਹੀਂ ਜਾਂਦਾ ਕਿ ਤੂੰ ਇਕੱਲੇ ਦਿਮਾਗ ਤੇ ਜਾ ਕੇ ਅਸਰ ਕਰਨਾ ਹੈ ਜਾਂ ਬਾਡੀ ਤੇ ਜਾ ਕੇ ਅਸਰ ਕਰਨਾ। ਇਹਨਾਂ ਟੋਟਲ ਸਰੀਰ ਨੂੰ ਐਨਰਜੀ ਕਰਨੀ ਹੈ, ਐਨਰਜੀ ਦੇਣੀ ਹੈ। ਉਹਦੀ ਵਜ੍ਹਾ ਕਰਕੇ ਜਿਹੜੀ ਇਹ ਸੈਕਸ ਲਾਈਫ ਹੁੰਦੀ, ਉਹ ਵੀ ਬੜੀ ਵਧੀਆ ਹੋ ਜਾਂਦੀ ਹੈ। ਤੇ ਜਿਹੜਾ ਇਹ ਸਰੀਰ ਹੈ, ਸਰੀਰ ਵੱਲੋਂ ਵੀ ਉਹ ਰਿਸ਼ਟ ਪੁਸ਼ਟ ਹੋ ਜਾਂਦਾ। ਜਿਨ੍ਹਾਂ ਦੇ ਸੀਮਨ ਪਤਲੇ ਪੈ ਜਾਂਦੇ ਨੇ ਨਾ, ਹੌਲੀ ਹੌਲੀ ਤੇ ਜ਼ਿਆਦਾ ਨਿਕਲਦੇ ਨੇ, ਉਹਨਾਂ ਦੀ ਵਜ੍ਹਾ ਕਰਕੇ ਹੀ ਉਹ ਸਰੀਰ ਤੋਂ ਵੀਕ ਹੋ ਜਾਂਦੇ ਨੇ।
ਓਕੇ, ਜੀ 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 ਜੀ।
ਸਰੀਰ ਤੋਂ ਵੀਕ ਹੁੰਦੇ ਨੇ, ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਵੀ ਇੱਕ ਵਾਰੀ ਸੈਕਸ ਕਰ ਲਈ, ਮੁੜ ਕੇ ਫਿਰ ਬਸ ਖਤਮ ਹੋ ਗਏ।
ਹਾਂਜੀ ਹਾਂ।
ਫਿਰ ਹਫਤਾ ਹਫਤਾ ਵੈਸੇ ਹੀ ਨਹੀਂ ਨੇੜੇ ਆਉਣ ਜੋਗੇ ਰਹਿਣਾ, ਜਾਂ ਕਈ ਕਹਿਣਗੇ ਸਾਡਾ ਧਿਆਨ ਨਹੀਂ ਉੱਧਰ ਜਾਂਦਾ। ਉਹਨਾਂ ਦੇ ਵਿੱਚੋਂ ਐਨਰਜੀ ਖਤਮ ਹੋ ਰਹੀ ਹੈ। ਐਨਰਜੀ ਜਿਹੜੀ ਉਹ ਐਨਰਜੀ ਲੈਵਲ ਹੀ ਚੁੱਕ ਦਿੰਦੀ ਹੈ। ਤੇ ਉਹਨਾਂ ਦਾ ਧਿਆਨ ਜਾਣ ਲੱਗ ਪੈਂਦਾ, ਭਾਵੇਂ ਰੋਜ਼ ਕਰੀ ਜਾਣ। ਫਿਰੋਜ਼ਪੁਰ ਦਾ ਢੰਗ, ਜੇ ਤਾਂ ਕਿਸੇ ਨੇ ਬੱਸ ਤੇ ਆਉਣਾ, ਉੱਥੋਂ ਆਟੋ ਮਿਲ ਜਾਂਦੇ ਆ, ਸਿੱਧੀ ਦੁਕਾਨ ਤੱਕ ਲੈ ਆਉਣ।
ਕਿੱਥੇ ਹੈ ਜੀ ਦੁਕਾਨ?
ਚੌਂਕ ਬਾਂਸੀ ਗੇਟ।
ਠੀਕ ਹੈ।
ਆਊਟਸਾਈਡ ਬਾਂਸੀ ਗੇਟ, ਨੇੜੇ ਕਰਨ ਲੈਬੋਰਟਰੀ, ਫਿਰੋਜ਼ਪੁਰ ਸਿਟੀ।
ਠੀਕ ਹੈ। ਠੀਕ ਹੈ।
ਤੇ ਸਿਟੀ ਦੇ ਵਿੱਚ ਚੌਂਕ ਬਾਂਸੀ ਗੇਟ ਵੱਜਦਾ, ਬੜਾ ਮਸ਼ਹੂਰ ਹੈ। ਜੇ ਆਟੋ ਲੈਣਾ ਤੇ ਇਹ ਵੀ ਕਹਿਣਾ ਚੌਂਕ ਬਾਂਸੀ ਗੇਟ ਜਾਣਾ ਹੈ।
ਜੀ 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 ਜੀ।
ਤੇ ਨੰਬਰ ਅਸੀਂ ਦੇ ਦਿੰਦੇ ਹਾਂ 9592405224।
ਠੀਕ ਹੈ ਜੀ।
ਤੇ 9855628302, ਇਹ ਨੰਬਰ ਦੋ ਨੇ, ਜਦੋਂ ਮਰਜ਼ੀ ਰਾਬਤਾ ਕਾਇਮ ਕਰ ਸਕਦੇ ਨੇ ਸਾਡੇ ਨਾਲ।
ਜੀ।
ਸੰਡੇ ਨਹੀਂ ਆਣਾ, ਇਹ ਧਿਆਨ ਰੱਖਣਾ, ਐਤਵਾਰ ਨਹੀਂ ਆਣਾ। ਹਰ ਮੁਲਕ ਦੇ ਵਿੱਚ ਦਵਾਈ ਚਲੀ ਜਾਂਦੀ ਹੈ।
ਠੀਕ ਹੈ।
ਇਸ ਗੱਲੋਂ ਬੇਫਿਕਰ ਹੋਣ। ਜੇਕਰ ਨਹੀਂ ਆਇਆ ਜਾਂਦਾ ਤਾਂ ਅਸੀਂ ਕੋਰੀਅਰ ਇੰਡੀਆ ਦੇ ਵਿੱਚ ਵੀ ਲਗਾਉਂਦੇ ਹਾਂ। ਹਰ ਥਾਂ ਤੇ ਦਵਾਈ ਪਹੁੰਚਾ ਜਦੋਂ ਮਰਜ਼ੀ ਕਰ ਸਕਦੇ ਨੇ।
ਠੀਕ ਹੈ।
ਸਿਰਫ ਸੰਡੇ ਨੂੰ ਛੱਡ ਕੇ।